ਦੁਬਾਰ ਤੇ ਲਾ, ਦੁਬਾਰ ਤੇ, ਦੁਬਾਰ ਤੇ ਲਾ। ਦੇਖੋ ਬਾਈ ਜੀ, ਟਰਬੋ ਲੱਗੀ ਆ ਜਮਜੂਦ ਦਾ ਝੋਟਾ, ਟਰਬੋ ਲੱਗੀ ਆ ਇਹਨੂੰ। ਲੋ ਜੀ, ਲੱਗ ਗਿਆ ਰੇਸਾ, ਰੇਸਾ ਲੱਗ ਗਿਆ ਕਦੇ।
ਝੋਟਾ ਵਾ ਝੋਟਾ। ਸੋਨਾਲੀਕਾ ਆ ਜਮੂਦ ਦਾ ਝੋਟਾ
ਜਮੂਦ ਦਾ ਝੋਟਾ। ਇਧਰ ਬਲੌਗਰ ਹੁਣੀ ਆ ਗਏ।
ਬਲੌਗਰ, ਬਲੌਗਰ ਸਾਹਿਬ, ਟਰੈਕਟਰ ਦੀ ਫੋਟੋ ਬਣਾਏ।
ਆ ਦੇ ਹਾਂ, ਰਸ਼ੀਅਨ ਟੈਂਕ ਕਹਿੰਦੇ ਇਹਨੂੰ, ਰਸ਼ੀਅਨ ਟੈਂਕ।
ਆਹ ਦੇਖੋ ਜੀ।
ਕਹਿੰਦੇ ਆ ਜਿੱਥੇ ਕੱਢਦਾ।
ਕਹਿੰਦਾ ਧੂਣਾ ਪਰਤਾ ਧੂਣਾ।
ਹਾਂ।
ਤੈਨੂੰ ਵੀਡੀਓ ਪਾਉਂ ਦੇਖੂਗਾ। ਆਹ ਦੇਖੋ ਜੀ, ਦਸ ਵੱਜ ਗਏ।
ਅੱਛਾ ਜੀ, ਸਤਿ ਸ੍ਰੀ ਅਕਾਲ।
ਨਹੀਂ, ਦਸ ਨਹੀਂ, ਗਿਆਰਾਂ ਵੱਜ ਗਏ, ਦਸ ਦਸ ਵੱਜ ਕੇ ਪੰਜਾਹ ਮਿੰਟ ਹੋ ਗਏ। ਆਹ ਦੇਖੋ ਜੀ, ਤੱਕ ਲੱਗਾ ਹੋਇਆ ਆਪਾਂ। ਇਹ ਕਹਿੰਦੇ ਅੱਧਾ ਘੰਟਾ ਆਪਾਂ ਹੋਰ ਲਾਵਾਂਗੇ, ਹਨਾ ਵੀਰੇ?
ਹਾਂ ਵੀਰੇ।
ਹੌਲੀ ਬਾਈ, ਭਰ ਗਈ। ਬੈ ਕਰ, ਬੈ ਕਰ ਹੈ।
ਹੈਲੋ ਫਰੈਂਡ, ਆ ਦੇਖੋ ਜੇ ਮਨਜੋਤ ਕੇ ਲੱਗੇ ਹੋਏ ਆਪਾਂ ਪੱਧਰ ਕਰ ਰਹੇ ਖੱਤਾ। ਦੇਖੋ ਜੀ, ਖੱਡਾ ਚਾਲੂ ਆ ਤੇ ਆ ਖੈਰ ਆਪਣਾ ਟਰੈਕਟਰ ਮੈਂ ਚਲਾਉਂ ਆ, ਪਿੰਦਰ ਚਲਾਊ, ਉਹ ਆਉਂਦਾ ਕੋਈ ਅੰਕਲ ਚਲਾ ਰਿਹਾ ਵਾ। ਆ ਦੇਖੋ ਜੀ, ਪਿੰਦਰ ਬੈਠਾ ਤੇ ਆ ਨਵਜੋਤ ਸਿੰਘ ਬੈਠਾ। ਪੀਜ਼ਾ ਖਾ ਲਓ ਪੀਜ਼ਾ।
ਹੈਲੋ, ਖਾਣਾ ਵੀਰੇ?
ਖਾਣਾ ਬਈ ਸੰਗ ਤੋਂ ਸਬਸਕ੍ਰਾਈਬਰ ਹੋ ਸੱਚ ਬਾਈ। ਚੱਲ ਤੇ ਚਲੋ ਫਿਰ ਆ ਜਾਓ, ਆਪਾਂ ਕਰਦੇ ਇਹਨੂੰ ਪੱਧਰ ਤੇ ਆ ਜਾਓ।
ਆ ਤੁਸੀਂ ਦੇਖ ਸਕਦੇ ਹੋ ਜੀ, ਹੁਣ ਆਪਾਂ ਪੀਜ਼ਾ ਪੂਜਾ ਖਾ ਖੂ ਕੇ ਅਤੇ ਹੁਣ ਆਪਾਂ ਕੰਮ ਸਟਾਰਟ ਫੇਰ ਕਰਤਾ। ਆ ਦੇਖ ਸਕਦੇ ਜੀ, ਆਪਾਂ ਖੱਤਾ ਨੀਵਾਂ ਕਰ ਲਈ ਕਰਦੇ ਹਾਂ ਖੱਤਾ ਨੀਵਾਂ ਹੁਣ। ਆ ਦੇਖ ਸਾਹਮਣੇ ਟਰੈਕਟਰ ਚੱਲ ਰਹੇ ਨੇਗੇ ਅਤੇ ਚਲੋ ਫਿਰ ਆ ਜਾਓ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mister Whip, quick, clip, get the guns out. Dropping bodies in the place till the sun's out. Can't fuck with me, so don't even try. Cause when the, when the bullets fly, I'm the last one to die.
ਤੇ ਆ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਹੁਣ ਰੋਟੀ ਖਾ ਰਹੇ ਹਾਂ। ਆ ਦੇਖ ਸਕਦੇ ਹੋ, ਸਾਰੇ ਜਣੇ ਰੋਟੀ ਖਾ ਰਹੇ ਹਾਂ ਹੁਣ ਆਪਾਂ। ਤੇ ਚਲੋ ਫਿਰ ਆ ਜਾਓ।
ਫੇਰ ਆ ਜਾਊਗਾ ਕੋਈ ਨਾ, ਮੈਂ ਸਾਰਾ ਕੰਮ ਲਗਾ।
ਇਹ ਤਾਂ ਉਹੀ ਨਹੀਂ ਚੱਲਣਾ ਤੇਥੋਂ ਸ਼ਰਤ ਲਾ ਕੇ, ਜਦ ਉੱਥੋਂ ਥੱਲੇ ਉਤਰੇਗਾ ਜਦੀ ਐ ਜੀ ਕਰਕੇ ਬੰਦ ਹੋਣ ਨੂੰ ਆਉਂਦਾ ਉਹ। ਕਹਿ ਫੋੜ।
Pulling up black windows once you go down. You must be crazy if you think that I'ma slow down. Don't wanna hear it talking shit. Fuck the drama. You keep it coming, I'ma send you to your mama. Pistol whip, quick clip, get the guns out. Dropping bodies in the place till the sun's out. Can't fuck with me, so don't even try. Cause when the, when the bullets fly, I'm the last one to die. Pulling up black windows once you go down. You must be crazy if you think that I'ma slow down. Don't wanna hear it talking shit, fuck the drama. You keep it coming, I'ma send you to your mama. Pistol whip, quick clip, get the guns out. Dropping bodies in the place till the sun's out. Can't fuck with me, so don't even try. Cause when the, when the bullets fly, I'm the last one to die. Pulling up black windows once you go down. You must be crazy if you think that I'ma slow down. Don't wanna hear it talking shit, fuck the drama. You keep it coming, I'ma send you to your mama. Pistol whip, quick clip, get the guns out. Dropping bodies in the place till the sun's out. Can't fuck with me, so don't even try. Cause when the, when the bullets fly, I'm the last one to die. Pulling up black Windows once you go down. You must be crazy if you think that I'ma slow down. Don't wanna hear it.
ਆਹ ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਜੀ ਤੇਲ ਪਵਾਉਣ। ਆਹ ਦੇਖ ਸਕਦੇ ਸੂਈ ਡਿੱਗੀ ਪਈ ਆ ਜਮੀ ਥੱਲੇ। ਆਹ ਦੇਖ ਸਕਦੇ ਹੋ। ਹੁਣ ਆਪਾਂ ਤੇਲ ਪਵਾਉਣ ਜਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਤੇ ਫਿਰ ਆ ਕੇ ਕਰਾਂਗੇ ਇਹਦਾ ਕਰਾਂਗੇ ਕਰਾ ਜਾ। ਚਲੋ ਆ ਜਾਓ ਜੀ। ਹੁਣ ਆਪਾਂ ਕਰ ਰਹੇ ਹਾਂ ਟੈਂਕੀ ਫੁੱਲ ਇਹਨੂੰ।
ਲਿਆ। ਕਹਿੰਦੇ ਮੇਰੇ ਵੀਰੋ ਟੈਂਕੀ ਫੁੱਲ ਕਰਤੀ ਪਿੰਦਰ ਦੇ ਟਰੈਕਟਰ ਦੀ, ਹੋਣ ਵਾਲੀ ਆ। ਲੈ ਹੜ ਵੀ ਦੇਖ ਲੈ।
ਹੋ ਗਈ ਕਿੱਥੇ ਕ ਸੂਈ ਜੀ? ਹੋ ਗਈ, ਹੋਣ ਵਾਲੀ ਆ ਬਸ।
ਇੱਧਰ ਮਾਰ ਦੇ ਉੱਤੇ ਚੜ ਕੇ। ਹੌਲੀ ਬਾਈ, ਭਰ ਗਈ। ਬੈ ਕਰ, ਬੈ ਕਰ।
ਹੋ ਗਈ।
ਹੈ ਕਰ ਦੇ।
ਬੈਕ ਕਰਤਾ। ਬਾਤ ਤਾਂ ਕਰਦੇ ਯਾਰ, ਲਿਆ।
ਉਹ ਬੈ ਕਰ ਦੇ।
ਉਹ ਕਾਟਾ ਬੈਠ ਯਾਰ, ਲਿਆ।
ਦੇ ਦੋ ਜੀ ਥੋੜਾ।
ਕੀ?
ਕਹਿੰਦੇ ਟੈਂਕੀ ਫੁੱਲ ਕਰਤੀ, ਮਾਰਦੀਆਂ ਛੱਲਾਂ।
ਹੁਣ ਆਪਾਂ ਜਾ ਰਹੇ ਹਾਂ ਜੀ ਦੁਬਾਰਾ ਤੋਂ ਫੇਰ ਖੱਤੇ 'ਚ। ਚਲੋ ਫਿਰ ਆ ਜਾਓ। ਤੇ ਆਹ ਦੇਖੋ ਜੀ, ਪਹੁੰਚ ਚੁੱਕੇ ਆਪਾਂ ਖੱਤੇ 'ਚ। ਉਹ ਦੇਖੋ ਜੀ ਆਉਂਦਾ। ਆਹ ਬਾਈਕ ਲੱਗਾ ਆ। ਚਲੋ ਫਿਰ ਆ ਜਾਓ ਬਾਈ।
ਰੀਤ
ਝੋਟਾ ਵਾ ਝੋਟਾ।
ਸੋਨਾਲੀਕਾ ਆ ਜਮੂਰ ਦਾ ਝੋਟਾ
ਜਮੂਦ ਦਾ ਝੋਟਾ। ਇਧਰ ਬਲੌਗਰ ਹੁਣੀ ਆ ਗਏ।
ਬਲੌਗਰ, ਬਲੌਗਰ ਸਾਹਿਬ, ਟਰੈਕਟਰ ਦੀ ਫੋਟੋ ਬਣਾਏ।
ਆ ਦੇ ਹਾਂ, ਰਸ਼ੀਅਨ ਟੈਂਕ ਕਹਿੰਦੇ ਇਹਨੂੰ, ਰਸ਼ੀਅਨ ਟੈਂਕ।
ਆਹ ਦੇਖੋ ਜੀ।
ਕਹਿੰਦੇ ਆ ਜਿੱਥੇ ਕੱਢਦਾ।
ਕਹਿੰਦਾ ਧੂਣਾ ਪਰਤਾ ਧੂਣਾ।
ਹਾਂ।
ਤੈਨੂੰ ਵੀਡੀਓ ਪਾਉਂ ਪਾਈ, ਇਹ ਚ ਐਡ ਕਰੀ ਉਹੀ ਕੱਲ ਵਾਲੀ ਜਿਹੜੇ ਮਿੱਟੀ ਮਾਰਦੀ।
ਠੰਡਾ ਲੱਗ ਗਈ, ਇੱਧਰ ਆ ਜਾ। ਮੈਂ ਉਹਨੂੰ ਫੋਨ ਕਰਦਾ, ਦੀਪ ਨਹੀਂ ਕਿੱਥੇ ਨੇ? ਆਉਂਦੇ ਨੇ। ਹਾਂਜੀ ਹਾਂਜੀ ਹਾਂਜੀ।
ਟਰੈਕਟਰ ਲੈ ਨਹੀਂ ਸਾਲਾ ਮੈਨੂੰ ਲੈ ਜਾ।
ਬਸ ਤੂੰ ਆਹ ਕਰ ਲੈ ਲੋਟ ਯਾਰ, ਉਹ ਕਰਦੇ ਨਹੀਂ ਬਾਤ ਆਹ ਅਰਜਨ
ਅਰਜਨ
ਝੋਟਾ ਸੀ ਟੈਂਕ ਕਹਿੰਦੇ ਆ,
ਜਮਦੂਤ ਦਾ ਝੋਟਾ, ਜਮਦੂਤ ਦਾ ਝੋਟਾ।
ਕਿਹੜਾ ਇਹ? ਆਹਾ ਨਾ ਆਈ ਆ।
Rachhin ਟੈਂਕ ਕਹਿੰਦੇ ਆ ਨੂੰ। ਆਹ ਜਵਾਕ ਵੀ ਕਹਿੰਦੇ ਨੇ ਰੱਤੀ ਫਿਰਦੇ ਨੇ।
ਇਹ ਕਹਿੰਦੇ ਖੱਤੀ ਪਾਈ ਬੈਠਾ ਖੱਤੀ ਆ
ਜਾਂ ਮੰਜਾ ਬਹਿ ਕੇ ਰੋਟੀ ਖਾਣ ਦਾ ਸਵਾਦ ਹੀ ਹੋਰ ਵਧੀਆ
ਆ
ਸੋਨਾਲੀਕਾ
ਯਾਰ।
ਸੋਨਾਲੀਕਾ
ਆ ਜਿਹੜਾ ਹਨਾ
ਦੇਖੀ ਚੱਲਣ ਵਾਲੇ ਮੋਟਰਾਂ ਰੋਟੀ ਖਾਣ ਦੀ ਧੜਕ ਤੇ ਸਬਜ਼ੀ ਆ ਲਾਈ ਹੁੰਦੀ ਆ।
ਜਮਦੂਤ ਦਾ ਝੋਟਾ ਹੀ ਆ।
ਇਹ ਨਜ਼ਾਰਾ ਰੋਟੀਆਂ ਬਹਿੰਗੀ
ਹੱਥ ਕਰਕੇ ਦੱਸ ਇੱਧਰ ਨੂੰ।
ਆ ਜਮਦੂਤ ਦਾ ਝੋਟਾ।
ਜਾਂਦੀਆਂ ਨੇ।
ਆ
ਬੰਦ ਹੋ ਗਿਆ ਲਾਈ ਓਏ ਮੂਰੀਗਾ ਆ ਕਿੱਥੇ ਯਾਰ ਚਾਰਜਰ ਕਿਹੜੇ ਤੇ ਆ ਓਏ?
ਉਹਦੇ ਆ ਸੋਨਾਲੀਕਾ ਦੇ। ਹੁਣ ਦੇਖੋ ਜੀ ਲੰਚ ਬਾਕਸ ਚੱਲ ਰਿਹਾ। ਮੈਂ ਤੇ ਮਜੋਦਾ ਵੱਜੇ ਪਏ ਆ, ਫੇਰ ਤੱਕ ਲੱਗੇ ਹੋਇਆ ਖੱਤਾ ਨੀਵਾਂ ਕਰਨ। ਲਓ ਜੀ ਹੁਣ ਆਪਾਂ ਸਮਾਪਤੀ ਕਰ ਰਹੇ ਆ।
ਕਿੱਥੇ ਸਮਾਪਤੀ ਕਰਦਾ?
ਮਤਲਬ ਕਿ ਸਮਾਪਤੀ ਹੋ ਗਈ।
ਘੰਟਾ ਲਾਉਣਾ ਦੱਬ ਕੇ।
ਸਮਾਪਤੀ ਹੈ ਕਿ ਲਾਉਣਾ?
ਉਹ ਚੱਕ ਲੈ ਤਾਂ ਮੁੱਕ ਗਿਆ।
ਕਹਿੰਦੇ ਸ਼ੁਰੂ ਕਰ ਇਹਦਾ ਕਹਿੰਦੇ ਇੱਕ ਮਿੰਟ ਫਲੈਸ਼ ਬੰਦ ਕਰ ਲੈਂਦੇ।
ਪਾਪਾ ਲਾਈ ਫਿਰਦਾ ਟਾਈਮ ਤੋਂ ਮੈਨੂੰ।
ਉਹ ਦੇਖੂਗਾ ਆਹ ਦੇਖੋ ਜੀ ਦਸ ਵੱਜ ਗਏ।
ਅੱਛਾ ਜੀ, ਸਤਿ ਸ੍ਰੀ ਅਕਾਲ।
ਨਹੀਂ ਦਸ ਨਹੀਂ, ਗਿਆਰਾਂ ਵੱਜ ਗਏ, ਦਸ ਦਸ ਵੱਜ ਕੇ ਪੰਜਾਹ ਮਿੰਟ ਹੋ ਗਏ।
ਗਿਆਰਾਂ ਸਵਾ ਦੇ ਬਾਰਾਂ ਲਾ ਬਾਰਾਂ ਲਾ
ਆਹ ਦੇਖੋ ਇਹ ਤੱਕ ਲੱਗੇ ਹੋਏ ਆਪਾਂ।
ਬਾਰਾਂ ਵੇਖ ਕੰਮ
ਇਹ ਕਹਿੰਦੇ ਅੱਧਾ ਘੰਟਾ ਆਪਾਂ ਹੋਰ ਲਾਵਾਂਗੇ ਹਨਾ ਵੀਰੇ?
ਲਾਵਾਂਗੇ। ਹਾਂ ਵੀਰੇ, ਅੱਧਾ ਘੰਟਾ ਹੋਰ ਠੋਕਾਂਗੇ, ਫਿਰ ਰੁਕ
ਖਲਾਈਆ ਲਾ ਲੈ ਜਾ ਕੇ।
ਹਾਂ
ਠੰਡੇ ਠੰਡੇ ਪੀ
ਇਹ ਠੰਡੇ ਠੁੰਡੇ ਚੱਲਦੇ ਹੈਗੇ।
ਥੱਕ ਗਿਆ।
ਲਓ ਜੀ ਕਹਿੰਦੇ ਫੇਰ ਹੋ ਚੁੱਕਿਆ ਆਪਾਂ ਸਟਾਰਟ। ਖਿੱਚ ਦੋ। ਲੋ ਜੀ ਲੱਗ ਗਿਆ ਰੇਸਾ, ਰੇਸਾ ਲੱਗ ਗਿਆ ਕਹਿੰਦੇ।
ਜਿੱਤ ਗਏ। ਦੁਬਾਰ ਤਾਂ ਲਾ, ਦੁਬਾਰ ਤਾਂ, ਦੁਬਾਰ ਤਾਂ ਲਾ।
ਦੇਖੋ ਬਾਈ ਜੀ, ਟਰਬੋ ਲੱਗੀ ਆ, ਜਮਜੂਦਾ ਝੋਟਾ, ਟਰਬੋ ਲੱਗੀ ਆ ਇਹਨੂੰ। ਕਹਿੰਦੇ ਆ ਝੋਟਾ ਜਿੱਤ ਗਿਆ।
ਪਰ ਉੱਥੇ ਚਾਹੀਦਾ ਬੰਦਾ।
ਯਾਰ।
ਬੰਦਾ ਮੈਂ ਟਰੈਕਟਰ ਆ ਜਾਣਾ, ਬੰਦਾ ਲੈ ਕੇ।
ਬੱਸਾਂ ਲੈ ਕੇ ਤੂੰ ਆ ਕੇ
ਮੈਂ ਜੇ ਮੈਂ ਚਲੇਗਾ ਬਾਈ ਚਾਂਸ, ਫਿਰ ਬੰਦਾ ਆਊ, ਟਰੈਕਟਰ ਟਰੈਕਟਰ ਆਊ ਵੀਰੇ।
ਆਇਆ ਆਇਆ ਆਇਆ, ਇਹਨੂੰ ਬੈਠ ਕਰੀਏ ਕੰਮ ਪੂਰੇ।
ਓਏ ਪੱਪੀ ਕਰ
ਜਿਹੜਾ ਅੱਠ ਸਿਲੰਡਰ ਲਾ,
ਓਏ, ਉਹਨੂੰ ਜਾਣ ਦੋ, ਦਸਵੀਂ ਦੀ ਪੜ੍ਹਾਈ ਆ, ਦਸਵੀਂ ਦੀ ਹੈ ਜੀ।
ਤੇਰੀ ਹਾਲੇ ਦਾ ਸ਼ੁਰੂ ਹੀ ਹੋਈ ਆ ਪੜਾਈ, ਹਲੇ ਕਿਹੜਾ
ਇੰਜਨ ਅੱਠ ਸਿਲੰਡਰ ਲਾ, ਘਰ ਨੂੰ ਪਤਾ ਲੱਗ ਰਿਹਾ ਪਟਿਆਲੇ।
ਸਮਝ ਗਿਆ।
ਮੈਂ ਸੁਣਿਆ ਨਹੀਂ ਕੁਛ।
ਇੰਜਨ ਅੱਠ ਸਿਲੰਡਰ ਲਾ ਬਾਈ। ਇਹਨੂੰ ਕੀ ਸਮਝ ਲੱਗਣੀ ਇਹ ਗੱਲਾਂ ਦੀ? ਆ ਜੂ ਮੂੰਹ ਤੇ ਮਾਰਦਾ।
ਮੈਨੂੰ ਹੀ ਚੁੱਪ ਕਰੀ ਜਾਂਦਾ ਇੱਧਰ ਬੰਦੇ ਆਪਣੇ ਹੋਰ ਵੀ ਆ ਸਾਰੇ।
ਕਰੋ ਫਿਰ, ਚੱਲੀਏ ਫਿਰ।
ਚਲੋ ਚਲੋ।
ਚਲੋ ਚਲੋ ਯਾਰ,
ਯਾਰ ਤਾਂ ਦਸ ਮਿੰਟ
ਉਹ ਸਵੇਰੇ ਨਹੀਂ ਉੱਠ ਹੋਣਾ ਯਾਰ।
ਯਾਰ ਕੀ ਖਿੱਚ ਲੇਗਾ ਤੂੰ ਦਸ ਮਿੰਟ ਚ, ਜਿਹੜੇ ਸਾਰੀ ਦਿਹਾੜੀ ਚ ਨਹੀਂ ਖਿੱਚੇ ਗਏ।
ਉਹ ਸਵੇਰੇ
ਉਹ ਕੱਲ ਫੇਰ ਆ ਜਾਵਾਂਗੇ।
ਆਵਾਂਗੇ ਆਵਾਂਗੇ ਫਰੀ ਆਪ ਦੀਪ ਵੀ ਆਵਾਂਗੇ
ਕੱਲ ਤਾਂ ਇੱਥੇ ਹੀ ਆ।
ਫਾਰਸੀ ਬੋਲਦੇ ਆ।
ਕੱਲ ਤੜਕੇ ਸਾਰੇ ਆਵਾਂਗੇ।
ਓਏ ਐ ਕਰੋ, ਆਪ ਆਪ ਲਿਖੋ ਨਾ, ਆਪੀ ਮਗਰ ਆ ਜਾਣਾ ਆਪੀ।
ਗੱਡੀ ਬਾਰਾਂ ਪਾ ਜਾਂਦਾ ਪੈਣ ਨੂੰ ਜਿਹੜੇ ਆ ਉੱਠਣਾ ਯਾਰ।
ਟਾਈਮ ਦੇਖੀ ਕਿੰਨਾ ਹੋ ਗਿਆ? ਬਾਰਾਂ ਸਾਢੇ ਗਿਆਰਾਂ।
ਸਾਢੇ ਗਿਆਰਾਂ ਹੋ ਗਏ।
ਲੈ,
ਦਾ।
ਸਹੀ ਗੱਲ ਆ, ਸਹੀ ਗੱਲ ਆ,
ਹਾਂ, ਬਾਤ
ਸਹੀ ਗੱਲ ਆ ਵੀਰੇ।
ਭਾਈ ਬਸ ਕਰਾ।
ਟਾਈਮ ਪੱਕਾ ਫਾਈਨਲ ਆ।
ਇਹਦਾ ਲਓ ਜੀ, ਕਹਿੰਦੇ ਟਾਈਮ ਲੱਗੂ ਪਤਾ ਨਹੀਂ ਕਿੰਨਾ, ਸਾਢੇ ਗਿਆਰਾਂ ਕਹਿੰਦੇ ਹੁਣ ਤਾਂ, ਬਾਕੀ ਪਤਾ ਨਹੀਂ ਵਧਾ ਵੀ ਦੇਣਾ। ਦੇਖੋ ਟਰੈਕਟਰ ਚੱਲਦੇ ਆ।
ਜੀ ਕਹਿੰਦੇ ਹੁਣ ਲੱਗਦਾ ਸਮਾਪਤੀ ਹੋ ਚੁੱਕੀ ਆ। ਦੇਖੋ ਸ਼ਾਇਦ ਟਰੈਕਟਰ ਖੜ ਚੁੱਕਿਆ ਹੁਣ, ਦੇਖੋ ਆਹ ਦੇਖੋ ਟਰੈਕਟਰ ਖੜ ਗਏ ਤੇ ਹੁਣ ਚੱਲੇ ਬਸ ਘਰ ਨੂੰ। ਤੇ ਲਓ ਜੀ ਕਹਿੰਦੇ ਵੀਰੋ ਹੋ ਚੁੱਕਿਆ ਸਮਾਪਤੀ। ਆ ਲਓ ਸਮਾਪਤੀ ਹੋ ਚੁੱਕੀ ਆ ਕਹਿੰਦੇ। ਚਲੋ ਚੱਲਦੇ ਆਪਾਂ ਘਰ ਨੂੰ। ਤੇ ਚਲੋ ਦੇਖੋ ਜੀ ਇੱਧਰ ਪਾ ਲਿਆ ਤਰਾ ਪਾਉਂਦੇ ਆ ਦੇਖੋ। ਤੇ ਚੱਲਦੇ ਆਪਾਂ ਘਰ ਨੂੰ। ਤੇ ਚਲੋ ਫਿਰ ਆ ਲਓ ਜੀ ਤੁਹਾਨੂੰ ਦੀਂਦੇ ਹੋ, ਦੇਖੋ ਟਰੈਕਟਰ ਆਪਾਂ ਲਾਤੇ ਘਰੇ। ਤੇ ਚਲੋ ਫਿਰ ਆ ਚੱਲਦੇ ਆ ਘਰੇ। ਚਲੋ ਜੀ ਲਾ ਦੇ ਸਾਰੇ ਟਰੈਕਟਰ। ਅੱਜ ਬਾਰਾਂ ਵੱਜ ਗਏ ਰਾਤ ਦੇ, ਹੁਣ ਚੱਲਦੇ ਆ ਘਰੇ। ਤੇ ਚਲੋ ਫਿਰ ਆ ਜਾਓ।
ਸੋ ਗਾਇਸ ਦੇਖ ਸਕਦੇ ਹਾਂ ਪਹੁੰਚ ਚੁੱਕੇ ਹਾਂ ਘਰੇ। ਤੇ ਬਾਈ ਇਹ ਪਾਰਟ ਵਨ ਸੀਗਾ ਆਪਣਾ, ਪਾਰਟ ਟੂ ਵੀ ਆਊ ਇਹਦਾ, ਇਸ ਲਈ ਬਈ ਚੈਨਲ ਨੂੰ ਸਬਸਕ੍ਰਾਈਬ ਠੋਕ ਦਿਓ ਤੇ ਕਮੈਂਟ ਵੀ ਕਰੋ ਤੇ ਲਾਈਕ ਵੀ ਕਰਿਓ। ਚੰਗਾ ਫਿਰ ਮਿਲਦੇ ਆ ਪਾਰਟ ਟੂ ਤੇ।